ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਹੈ ਨੈਸ਼ਨੈਲਿਟੀ ਲਾਅ ਦੇ ਬਾਰੇ 'ਚ, ਕਿਉਂਕਿ ਸਾਰਿਆਂ ਦੀਆਂ ਨਿਗਾਹਾਂ ਹੁਣ ਉਹਦੇ ਉੱਤੇ ਹੀ ਹੈ, ਕਿਉਂਕਿ ਜਿਹੜੀ ਉਹਦੇ ਸਟੇ ਲੱਗੀ ਹੋਈ ਸੀ, ਕਨਸਟੀਟਿਊਸ਼ਨਲ ਕੋਰਟ ਦੇ ਵਿੱਚ ਗਿਆ ਹੋਇਆ ਤਾਂ ਰਿਵਿਊ ਦੇ ਲਈ, ਸੋ ਉਹਦੀ ਲਾਸਟ ਡੇਟ ਆ ਗਈ ਆ, ਚੌਦਾਂ ਦਸੰਬਰ ਉਹਦੀ ਲਾਸਟ ਡੇਟ। ਉਸ ਤੋਂ ਪਹਿਲਾਂ ਪਹਿਲਾਂ ਕੋਈ ਨਾ ਕੋਈ ਡਿਸੀਜਨ ਉਹਨਾਂ ਨੇ ਦੇਣਾ, ਕੀ ਰਿਵਿਊ ਕੀਤਾ, ਕੀ ਚੇਂਜਸ ਹੋਣਗੇ, ਕੀ ਨਹੀਂ। ਕਿਉਂਕਿ ਬਹੁਤ ਲੋਕਾਂ ਦੇ ਕਮੈਂਟਸ ਇਹ ਆ ਰਹੇ ਆ, ਕੋਈ ਤਾਂ ਕਹਿ ਰਿਹਾ ਜੀ ਪੰਜ ਸਾਲ ਹੋ ਗਿਆ ਜੀ, ਕੋਈ ਕਹਿ ਰਿਹਾ ਸੱਤ ਸਾਲ ਹੋ ਜਾਏਗਾ, ਕੋਈ ਕਹਿ ਰਿਹਾ ਦਸ ਸਾਲ ਹੋ ਜਾਏਗਾ। ਪਰ ਅਸਲੀ ਗਰਾਊਂਡ ਜ਼ੀਰੋ ਦੀ ਰਿਪੋਰਟ ਕਿਸੇ ਨੂੰ ਕੁਝ ਨਹੀਂ ਪਤਾ, ਲੋਕ ਸਿਰਫ ਸਿਰਫ ਆਪਣੀ ਭਕਾਈ ਮਾਰ ਰਹੇ ਆ। ਗੱਲ ਹੈਗੀ ਐ ਇੱਦਾਂ ਕਿ ਇਹਦੇ ਉੱਪਰ ਲਾਸਟ ਵੀਕ ਤੇ ਬੈਠਕ ਹੋ ਗਈ ਆ, ਚਰਚਾ ਹੋ ਗਈ ਆ, ਸਿਰਫ ਔਰ ਸਿਰਫ ਹੁਣ ਡਿਸੀਜਨ ਆਉਣਾ, ਕੀ ਹੋਣਾ ਕੀ ਨਹੀਂ ਹੋਣਾ। ਚੌਦਾਂ ਦਸੰਬਰ ਲਾਸਟ ਡੇਟ ਆ, ਉਸ ਤੋਂ ਪਹਿਲਾਂ ਪਹਿਲਾਂ ਕੋਈ ਨਾ ਕੋਈ ਡਿਸੀਜਨ ਇਸ ਦੇ ਉੱਤੇ ਆ ਜਾਣਾ। ਪਰ ਆਏਗਾ ਕੀ, ਕੀ ਹੋਏਗਾ, ਕੀ ਇਹਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਕਿਹਨੂੰ ਹੋ ਰਿਹਾ, ਸਭ ਤੋਂ ਪਹਿਲਾਂ ਤਾਂ ਆਪਾਂ ਉਹਦੇ ਬਾਰੇ ਗੱਲ ਕਰ ਲਈਏ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਰੇ ਲੋਕ ਇੱਥੇ ਦਿਲ ਖੋਲ੍ਹ ਕੇ, ਜੀ ਸੱਦ ਕੇ ਇੱਥੇ ਆਉਂਦੇ ਸੀਗੇ। ਇੱਕ ਤਾਂ ਇਮੀਗ੍ਰੇਸ਼ਨ ਖੁੱਲ੍ਹੀ ਸੀਗੀ, ਸਭ ਤੋਂ ਵੱਡਾ ਰੀਜ਼ਨ ਇੱਥੇ ਇਹ ਸੀਗਾ ਕਿ ਇੱਥੇ ਨੈਸ਼ਨੈਲਿਟੀ ਆਪਾਂ ਨੂੰ ਸਭ ਤੋਂ ਈਜ਼ੀ ਮਿਲ ਜਾਂਦੀ ਸੀ ਹੋਰ ਕੰਟਰੀਆਂ ਦੇ ਮੁਕਾਬਲੇ, ਜਿੱਦਾਂ ਕਿ ਇੱਥੇ ਪੰਜ ਸਾਲ ਦੇ ਵਿੱਚ ਮਿਲ ਜਾਂਦੀ ਸੀ। ਪਰ ਹੌਲੀ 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 ਤੁਹਾਨੂੰ ਪਤਾ ਡਿਫੀਕਲਟ ਹੁੰਦਾ ਰਿਹਾ, ਹੁੰਦਾ ਰਿਹਾ। ਬਾਕੀ ਥੋੜ੍ਹੀਆਂ ਥੋੜ੍ਹੀਆਂ ਗਲਤੀਆਂ ਆਪਣੀਆਂ ਵੀ ਆ, ਸਾਰਾ ਕੁਝ ਸਰਕਾਰਾਂ ਦੇ ਉੱਪਰ ਵੀ ਨਹੀਂ ਭੰਨ ਸਕਦੇ, ਕੁਝ ਲੋਕਾਂ ਨੇ ਆਪਣਿਆਂ ਨੇ ਵੀ ਗਲਤੀਆਂ ਕੀਤੀਆਂ, ਸੋ ਇਹਨਾਂ ਨੂੰ ਇਹ ਡਿਸੀਜਨ ਲੈਣੇ ਪੈ ਰਹੇ ਆ। ਪਰ ਇੱਕਦਮ ਹੀ ਜਿਹੜਾ ਪੰਜ ਸਾਲ ਤੋਂ ਚੱਕ ਕੇ ਦਸ ਸਾਲ ਕਰ ਦੇਣਾ, ਤਾਂ ਇਹ ਵੀ ਕਿਤੇ ਨਾ ਕਿਤੇ ਸਹੀ ਨਹੀਂ ਹੈਗਾ, ਇਹ ਵੀ ਆਪਣੇ ਨਾਲ ਕਿਤੇ ਨਾ ਕਿਤੇ ਧੱਕਾ ਹੋ ਰਿਹਾ। ਸੋ ਦੇਖਿਆ ਜਾਵੇ ਸਰਕਾਰ ਤੇ ਇਹਨਾਂ ਦੀ ਸਹਿਯੋਗੀ ਪਾਰਟੀ ਹੈ ਜਿਹੜੀ ਸ਼ੇਗਾ, ਜਿਨ੍ਹਾਂ ਨਾਲ ਇਹਨਾਂ ਨੇ ਆਪਣੀਆਂ ਗੱਠਜੋੜਾਂ ਕੀਤੀਆਂ ਹੋਈਆਂ, ਪਤਾ ਨਹੀਂ ਸਮਝ ਨਹੀਂ ਲੱਗਦੀ ਕੀ ਕੀਤਾ ਸ਼ੇਗਾ ਵਾਲੇ ਨੇ, ਕੀ ਨਹੀਂ ਕੀਤਾ, ਜੋ ਹੁਣ ਇੱਕ ਤੇ ਇੱਕ ਆਪਣੇ ਜਿਹੜੇ ਪ੍ਰਸਤਾਵ ਆ ਉਹ ਅਪਰੂਵ ਕਰਵਾਈ ਜਾ ਰਿਹਾ, ਇਮੀਗ੍ਰਾਂਟਸ ਦੇ ਪਿੱਛੇ ਪਿਆ ਹੋਇਆ, ਇਮੀਗ੍ਰਾਂਟਸ ਦੇ ਲਈ ਕਠਿਨਾਈਆਂ ਖੜ੍ਹੀਆਂ ਕਰੀ ਜਾ ਰਿਹਾ। ਸਮਝ ਨਹੀਂ ਲੱਗਦੀ ਪਈ ਕੁਛ ਵੀ ਕਿਸੇ ਨੂੰ ਕੀ ਹੋ ਰਿਹਾ। ਹਰ ਇੱਕ ਲਾਅ ਜੋ ਵੀ ਉਹ ਲੈ ਕੇ ਆਉਂਦਾ ਉਹਨੂੰ ਪਾਸ ਹੀ ਕਰ ਦਿੰਦੇ ਆ, ਜੋ ਵੀ ਉਹ ਆਉਂਦਾ ਉਹਨੂੰ ਪਾਸ ਹੀ ਕਰ ਦਿੰਦੇ ਆ। ਹਰ ਉਹ ਇਮੀਗ੍ਰਾਂਟਸ ਇਸ ਟਾਈਮ ਦੇ ਉੱਪਰ ਡਰਿਆ ਹੋਇਆ ਔਰ ਜਿਹੜੇ ਸੁਪਨੇ ਸੋਚੇ ਸੀਗੇ ਉਹਨਾਂ ਦੇ ਸਾਰਿਆਂ ਦੇ ਸੁਪਨੇ ਚੂਰ ਚੂਰ ਹੋ ਗਏ ਆ। ਸੋ ਇਹਦੇ ਉੱਪਰ ਸਟੇ ਲੱਗੀ ਸੀ ਪਹਿਲਾਂ ਤਾਂ ਪੀਐਸ ਪਾਰਟੀ ਨੇ ਆਪਣੇ ਲਈ ਸਟੈਂਡ ਲਿੱਤਾ ਸੀਗਾ, ਬਹੁਤ ਵੱਡਾ ਉਹਨੇ ਇਹ ਨੁਕਤੇ ਰੱਖੇ ਸੀਗੇ ਵੀ ਕਿਉਂ ਇਹਨੂੰ ਰਿਵਿਊ ਕਰਨਾ ਚਾਹੀਦਾ, ਕਿਉਂ ਇਹਨੂੰ ਦਸ ਸਾਲ ਨਹੀਂ ਹੋਣਾ ਚਾਹੀਦਾ, ਇਹਦੇ ਵਿੱਚ ਚੇਂਜਸ ਆਉਣੇ ਚਾਹੀਦੇ ਆ। ਸੋ ਉਹਦੇ ਕਰਕੇ ਹੀ ਕਨਸਟੀਟਿਊਸ਼ਨਲ ਕੋਰਟ ਦੇ ਵਿੱਚ ਗਿਆ ਹੋਇਆ ਸੀਗਾ। ਉਸ ਤੋਂ ਬਾਅਦ ਹੁਣ ਇਹਦੇ ਉੱਪਰ ਗੋਲਡਨ ਵੀਜ਼ੇ ਵਾਲਿਆਂ ਨੇ ਵੀ ਕੇਸ ਦਰਜ ਕੀਤਾ ਹੋਇਆ। ਉਹਨਾਂ ਦਾ ਵੀ ਇਹ ਕਹਿਣਾ ਗੋਲਡਨ ਵੀਜ਼ੇ ਵਾਲਿਆਂ ਦਾ ਕਿ ਜਦੋਂ ਸਾਤੋਂ ਸਰਕਾਰਾਂ ਨੇ ਇਨਵੈਸਟਮੈਂਟ ਇੱਥੋਂ ਕਰਵਾਈ ਸੀ ਪੁਰਤਗਾਲ ਦੇ ਵਿੱਚ, ਅਸੀਂ ਆਪਣਾ ਪੈਸਾ, ਆਪਣਾ ਬਿਜ਼ਨਸ ਇਨਵੈਸਟ ਕੀਤਾ ਸੀ, ਸੋ ਆਪਣੀ ਸਾਰਾ ਕੁਝ ਵੇਚ ਵੱਟ ਕੇ ਇੱਥੇ ਆ ਗਏ ਸੀ, ਸਾਰਾ ਕੁਝ ਆਪਣੀ ਪੂੰਜੀ ਲੋਕਾਂ ਨੇ ਪੁਰਤਗਾਲ ਦੇ ਵਿੱਚ ਇਨਵੈਸਟ ਕਰ ਦਿੱਤੀ ਸੀਗੀ, ਜਿਨ੍ਹਾਂ ਨੇ ਸੋਚਿਆ ਸੀ ਕਿ ਪੰਜ ਸਾਲ ਅਸੀਂ ਇੱਥੇ ਕਾਰਡ ਮਿਲ ਜਾਣਾ ਸਾਨੂੰ ਔਰ ਅਸੀਂ ਆਪਣਾ ਨੈਸ਼ਨੈਲਿਟੀ ਲੈ ਲਾਂਗੇ ਇੱਥੋਂ ਦੀ। ਉਹਨਾਂ ਨਾਲ ਵੀ ਕਿਤੇ ਨਾ ਕਿਤੇ ਧੱਕਾ ਹੋਇਆ, ਉਹਨਾਂ ਨਾਲ ਵੀ ਕਿਤੇ ਨਾ ਕਿਤੇ ਹੇਰਾ ਹੇਰਾ ਫੇਰੀ ਹੋਈ ਆ, ਕਿਉਂਕਿ ਜਿਹੜੇ ਲੋਕ ਇਮੀਗ੍ਰਾਂਟਸ ਆ, ਉਹ ਤਾਂ ਚਲੋ ਠੀਕ ਆ, ਕਹਿ ਰਹੇ ਆ ਕਿ ਅਸੀਂ ਸੱਦਿਆ ਨਹੀਂ ਸੀ ਉਹਨਾਂ ਨੂੰ, ਕੋਈ ਵੀਜ਼ਾ ਲੈ ਕੇ ਨਹੀਂ ਆਇਆ, ਵੀਜ਼ੇ ਤੋਂ ਆਪਣੇ ਆਪ ਇੱਥੇ ਬਾਰਡਰ ਕ੍ਰਾਸ ਕਰਕੇ ਆਏ ਹੋਏ ਆ, ਅਸੀਂ ਤਾਂ ਉਹਨਾਂ ਨੂੰ ਇੱਥੇ ਸੱਦਿਆ ਨਹੀਂ ਸੀ। ਸੋ ਇਹਨਾਂ ਨੂੰ ਤਾਂ ਤੁਸੀਂ ਇਹ ਕਹਿ ਲਓਗੇ, ਪਰ ਉਹ ਬੰਦਿਆਂ ਦਾ ਕੀ ਕਸੂਰ ਆ ਜਿਨ੍ਹਾਂ ਨੂੰ ਤੁਸੀਂ ਖੁਦ ਸੱਦਦੇ ਸੀ, ਆਪਣੇ ਵੀਜ਼ੇ ਸੇਲ ਕਰਦੇ ਸੀਗੇ, ਗੋਲਡਨ ਵੀਜ਼ਾ ਕਹਿ ਕੇ ਕਿੰਨੇ ਕਿੰਨੇ ਮਿਲੀਅਨ ਤੁਸੀਂ ਇੱਥੇ ਇਨਵੈਸਟ ਕਰਵਾਇਆ। ਉਹ ਲੋਕਾਂ ਨਾਲ ਵੀ ਧੱਕਾ ਹੋ ਰਿਹਾ। ਸੋ ਉਹਨਾਂ ਨੇ ਵੀ ਆਵਾਜ਼ ਉਠਾਈ ਆ, ਉਹਨਾਂ ਨੇ ਵੀ ਹੁਣ ਕੋਰਟ ਕੇਸ ਕੀਤਾ ਇਹਦੇ ਉੱਪਰ। ਦੇਖੋ ਹੁਣ ਆਉਣ ਵਾਲੇ ਦਿਨਾਂ 'ਚ ਕੀ ਹੋਏਗਾ। ਫਿਲਹਾਲ ਤਾਂ ਆਪਣਾ ਜੋ ਪ੍ਰੈਜ਼ੀਡੈਂਟ ਸਾਹਿਬ ਨੇ, ਉਹ ਵੀ ਥੋੜ੍ਹੇ ਜਿਹੇ ਬਿਮਾਰ ਚੱਲਦੇ ਪਏ ਨੇ, ਉਹਨਾਂ ਦੀ ਵੀ ਸਿਹਤ ਠੀਕ ਨਹੀਂ ਹੈਗੀ ਤੇ ਉਹ ਵੀ ਆਪਣਾ ਆਪਰੇਸ਼ਨ ਕਰਵਾ ਰਹੇ ਆ। ਸੋ ਉਹਨਾਂ ਦੀ ਵੀ ਸਿਹਤ ਦੀ ਕਾਮਯਾਬੀ ਲਈ ਇਹ ਸਾਰੇ ਦੁਆ ਕਰਦੇ, ਕਿਉਂਕਿ ਚੰਗੇ ਇਨਸਾਨ ਆ ਉਹ, ਕਿਤੇ ਨਾ ਕਿਤੇ ਥੋੜ੍ਹਾ ਬਹੁਤ ਆਪਣੇ ਇਮੀਗ੍ਰਾਂਟਸ ਦੇ ਬਾਰੇ ਸੋਚਦੇ ਆ। ਸੋ ਕੋਈ ਵੀ ਇੱਦਾਂ ਦੀ ਨੈਗੇਟਿਵ ਗੱਲ ਨਹੀਂ ਕਰਦੇ ਆਪਣੇ ਖਿਲਾਫ। ਉਹਨਾਂ ਦਾ ਜਦੋਂ ਵੀ ਉਹਨਾਂ ਦੇ ਕੋਈ ਇੱਦਾਂ ਦਾ ਬਿਆਨ ਦਿੱਤਾ ਖੁੱਲ੍ਹੇਆਮ, ਤਾਂ ਉਹਨਾਂ ਨੇ ਇਹ ਸਰੇਆਮ ਮੰਨਿਆ ਕਿ ਮੈਂ ਇਮੀਗ੍ਰਾਂਟ ਦੇ ਹੱਕ ਦੇ ਵਿੱਚ ਆ, ਮੈਂ ਨਹੀਂ ਚਾਹੂੰਗਾ ਕਿ ਇਹਨਾਂ ਨਾਲ ਕੋਈ ਧੱਕਾ ਹੋਵੇ। ਸੋ ਕਿਤੇ ਨਾ ਕਿਤੇ ਵਧੀਆ ਇਨਸਾਨ ਆ ਔਰ ਉਹ ਵੀ ਨਹੀਂ ਚਾਹੁੰਦੇ ਕਿ ਇਹ ਲਾਅ ਪਾਸ ਹੋ ਜੇ, ਪਰ ਜਦੋਂ ਸਰਕਾਰਾਂ ਦਾ ਪ੍ਰੈਸ਼ਰ ਹੁੰਦਾ, ਸਾਰਾ ਕੁਝ ਪਿੱਛੇ ਕਲੀਅਰ ਹੋ ਕੇ ਆ ਜਾਂਦਾ, ਫਿਰ ਉਹਨਾਂ ਨੂੰ ਸਾਈਨ ਕਰਨੇ ਹੀ ਪੈਂਦੇ ਆ। ਤੁਹਾਨੂੰ ਸਾਰਾ ਕੁਝ ਪਤਾ ਹੀ ਹੈ, ਜਿੱਦਾਂ ਫੋਰਨ ਲਾਅ ਤੇ ਵੀ ਉਹਨਾਂ ਨੇ ਇੱਕ ਵਾਰ ਇਹਨੂੰ ਮਨਾ ਕਰਤਾ ਸੀ ਕਿ ਨਹੀਂ, ਇਹ ਪਾਸ ਨਹੀਂ ਹੋਣਾ ਚਾਹੀਦਾ, ਸਹੀ ਨਹੀਂ ਆ। ਸੋ ਉਹਨਾਂ ਨੇ ਇਨਕਾਰ ਕਰਤਾ ਸੀਗਾ ਤੇ ਕੋਰਟ ਦੇ ਵਿੱਚ ਭੇਜਤਾ ਸੀਗਾ ਵੀ ਇਹਨੂੰ ਸਹੀ ਕਰਕੇ ਇਹਦੇ ਉੱਪਰ ਦੇਖਿਆ ਜਾਣਾ ਚਾਹੀਦਾ, ਰਿਵਿਊ ਲਿੱਤਾ ਜਾਣਾ ਚਾਹੀਦਾ ਵੀ ਇਹ ਠੀਕ ਆ ਜਾਂ ਨਹੀਂ ਠੀਕ ਆ। ਸੋ ਉਸ ਤੋਂ ਬਾਅਦ ਉਹਨੇ ਸਾਈਨ ਕੀਤੇ ਸੀ। ਸੋ ਕਿਤੇ ਨਾ ਕਿਤੇ ਲੱਗਦਾ ਕਿ ਉਹ ਇਨਸਾਨ ਵੀ ਆਪਣੇ ਲਈ ਥੋੜ੍ਹਾ ਬਹੁਤਾ ਸੋਚਦਾ, ਪਰ ਫਿਲਹਾਲ ਸਰਕਾਰ ਔਰ ਸ਼ੇਗਾ ਬਿਲਕੁਲ ਆਪਣੇ ਬਾਰੇ ਨਹੀਂ ਸੋਚਦੇ ਪਏ। ਜ਼ੋਰ ਲੱਗਿਆ ਹੋਇਆ ਪੂਰਾ ਇਸੇ ਗੱਲ ਦੇ ਉੱਤੇ ਕਿ ਕਿਸੇ ਨਾ ਕਿਸੇ ਤਰ੍ਹਾਂ ਇਮੀਗ੍ਰਾਂਟਸ ਨੂੰ ਇੱਥੋਂ ਕੱਢ ਦਈਏ ਅਸੀਂ, ਜੋ ਮਰਜ਼ੀ ਹੋ ਜਾਵੇ। ਤੁਹਾਨੂੰ ਪਤਾ ਹੀ ਹੈ, ਲੋਕਾਂ ਦੇ ਹਰ ਟਾਈਮ ਇੱਕ ਤੇ ਇੱਕ ਕਮੈਂਟ ਆਇਆ ਹੁੰਦਾ ਜੀ, ਭਾਜੀ ਮੇਰੇ ਤਾਂ ਇੱਕ ਸਾਲ ਤੋਂ ਉੱਤੇ ਹੋਏਗਾ ਬਾਇਓਮੈਟ੍ਰਿਕ ਨੂੰ, ਸੋ ਮੇਰੇ ਕਾਰਡ ਨਹੀਂ ਆ ਰਿਹਾ। ਸੋ ਲੋਕਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਹੁਣ ਅਸੀਂ ਬਾਇਓਮੈਟ੍ਰਿਕ ਦੇ ਦਿੱਤੇ, ਸਾਡਾ ਕਾਰਡ ਕਦੋਂ ਆਏਗਾ। ਬਹੁਤ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਇਸ ਟਾਈਮ ਦੇ ਉੱਤੇ, ਕੁਛ ਵੀ ਈਜ਼ੀ ਨਹੀਂ ਹੈ। ਤੁਹਾਨੂੰ ਪਤਾ ਹੈ ਕਿ ਆਪਣਾ ਜੁੰਤਾ ਲੱਗਦਾ ਸੀ ਇੱਥੇ, ਆਪਣੇ ਈਜ਼ੀ ਹੋ ਫਿੰਗਰ ਹੋ ਜਾਂਦੇ ਸੀ। ਹੁਣ ਇੱਥੇ ਜਿਹੜੀ ਆਪਾਂ ਓਨਰ ਤੋਂ ਡਿਕਲੇਰੇਸ਼ਨ ਲੈਣੀ ਆ ਕਿ ਆਪਾਂ ਤੇਰੇ ਘਰ ਦੇ ਵਿੱਚ ਰਹਿ ਰਹੇ ਆ, ਉਹਦੇ ਲਈ ਦੇਖੋ ਕਿੰਨੀ ਲੋਕਾਂ ਨੂੰ ਪ੍ਰੋਬਲਮ ਆ ਰਹੀ ਆ। ਹਰ ਇੱਕ ਉਹ ਚੀਜ਼ ਟਾਈਟ ਤੇ ਟਾਈਟ ਕੀਤੀ ਜਾ ਰਹੀ ਆ ਕਿ ਇਮੀਗ੍ਰਾਂਟਸ ਦੀ ਕਿਤੇ ਨਾ ਕਿਤੇ ਇੱਥੋਂ ਸਫਾਇਆ ਹੋ ਜਾਵੇ ਔਰ ਇਹ ਛੱਡ ਕੇ ਚਲੇ ਜਾਣ। ਪਰ ਜਿਹੜੇ ਇੱਥੋਂ ਦੇ ਮਾਹਿਰ ਆ, ਜਿੱਦਾਂ ਹੁਣ ਪ੍ਰੈਜ਼ੀਡੈਂਟ ਸਾਹਿਬ ਆ ਔਰ ਬੈਂਕ ਆਫ ਪੁਰਤਗਾਲ ਦੇ ਜਿਹੜੇ ਗਵਰਨਰ ਸੀ, ਉਹਨਾਂ ਦਾ ਵੀ ਬਿਆਨ ਆਇਆ, ਤਾਂ ਜਿੰਨੇ ਵੀ ਇਮੀਗ੍ਰੇਸ਼ਨ ਦੇ ਸਾਬਕਾ ਆਫੀਸਰ ਆ, ਵੱਡੇ ਵੱਡੇ ਅਦਾਰਿਆਂ ਦੇ ਇਹਨਾਂ ਨੇ ਕੰਮ ਕੀਤਾ ਹੋਇਆ ਸਾਰਿਆਂ ਨੇ, ਉਹਨਾਂ ਸਾਰਿਆਂ ਦਾ ਮੰਨਣਾ ਇਹੀ ਆ ਕਿ ਆਪਾਂ ਇਮੀਗ੍ਰਾਂਟਸ ਤੋਂ ਬਿਨਾਂ ਕੁਝ ਵੀ ਨਹੀਂ ਹੈ। ਹੁਣ ਪਿਛਲੇ ਕੁਝ ਦਿਨਾਂ ਤੋਂ ਰੇਡਸ ਇੰਨੀ ਜ਼ਿਆਦਾ ਹੋ ਰਹੀ ਹੈ ਪੁਰਤਗਾਲ ਦੇ ਵਿੱਚ, ਇੰਨੀ ਕੁ ਜ਼ਿਆਦਾ ਹੋ ਰਹੀ ਹੈ ਕਿ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਿਲ ਹੋਇਆ। ਲੋਕ ਬਹੁਤ ਹੀ ਜ਼ਿਆਦਾ ਡਰੇ ਹੋਏ ਆ, ਉਹਨਾਂ ਨੂੰ ਸਮਝ ਨਹੀਂ ਲੱਗਦੀ ਪਈ ਹੁਣ ਅਸੀਂ ਕਰੀਏ ਕੀ ਕਰੀਏ, ਕਾਰਡ ਸਾਨੂੰ ਦੇ ਨਹੀਂ ਰਹੇ।
ਜਾ ਇੱਥੋਂ ਅਸੀਂ ਸਕਦੇ ਨਹੀਂ, ਸਾਰਾ ਕੁਝ ਅਸੀਂ ਆਪਣਾ ਇੱਥੇ ਲਾਇਆ, ਇੰਨੇ ਸਾਲ ਅਸੀਂ ਇੱਥੇ ਗਾਲ ਦਿੱਤੇ ਆ, ਨਾ ਇੱਥੋਂ ਅਸੀਂ ਕੁਝ ਕਮਾਇਆ ਨਾ ਕੁਝ ਕੀਤਾ, ਜੋ ਕਮਾਇਆ ਇੱਥੇ ਹੀ ਖਰਚਿਆ। ਪਰ ਹੁਣ ਜੇ ਸਾਨੂੰ ਕਾਰਡ ਵੀ ਨਹੀਂ ਮਿਲਿਆ, ਫਿਰ ਸਾਡੀ ਇੰਨੀ ਟਾਈਮ ਮਿਹਨਤ ਕਰਨ ਦਾ ਕੀ ਫਾਇਦਾ ਹੋਇਆ? ਕਿਉਂਕਿ ਸਰਕਾਰਾਂ ਨੇ ਜਦੋਂ ਫਾਈਲ ਲੌਕ ਕੀਤੀ ਸੀ, ਜਦੋਂ ਬਾਇਓਮੈਟ੍ਰਿਕ ਲਿੱਤੇ ਸੀਗੇ, ਕੁਝ ਨਹੀਂ ਸੀ ਦੱਸਿਆ ਕਿ ਤੁਹਾਡੇ ਫਿੰਗਰ ਹੋਣੇ ਆ, ਉਸ ਤੋਂ ਬਾਅਦ ਕਾਰਡ ਇੰਨੇ ਸਾਲਾਂ ਬਾਅਦ ਦੇਣਾ, ਜਾਂ ਫਿਰ ਤੁਹਾਡੇ ਆਹ ਆਈਸ I S ਦਾ ਪੰਗਾ ਪੈ ਜਾਣਾ, ਕੰਟਰੀ ਆਊਟ ਤੁਹਾਨੂੰ ਦੇ ਦੇਣਾ। ਸੋ ਕਿਤੇ ਨਾ ਕਿਤੇ ਲੋਕਾਂ ਦੀਆਂ ਨਿਰਾਸ਼ਾ ਮਿਲੀਆਂ ਔਰ ਨੈਸ਼ਨਲਿਟੀ ਲਾਅ ਨੇ ਤਾਂ ਬਸ ਤੁਸੀਂ ਸੋਚੋ ਹੀ ਨਾ, ਜਿਹੜੇ ਲੋਕ ਇੱਥੇ ਬੈਠੇ ਸੀਗੇ ਨਾ, ਜਿਨ੍ਹਾਂ ਕੋਲ ਟੀ ਆਰ ਸੀ ਕਾਰਡ ਵੀ ਸੀ ਇੱਥੇ, ਔਰ ਲੋਕ ਵੇਟ ਕਰ ਰਹੇ ਸੀ ਚਲੋ ਨੈਸ਼ਨਲਿਟੀ ਅਪਲਾਈ ਕਰਾਂਗੇ, ਫਿਰ ਕਿਸ ਕੁਛ ਕਰਾਂਗੇ, ਅੱਗੇ ਸੋਚਾਂਗੇ, ਕੋਈ ਬਿਜ਼ਨਸ ਖੜਾ ਕਰਾਂਗੇ, ਸੋ ਉਹਨਾਂ ਦੀਆਂ ਵੀ ਉਮੀਦਾਂ ਦੇ ਉੱਪਰ, ਸੁਪਨਿਆਂ ਦੇ ਉੱਪਰ ਪਾਣੀ ਫੇਰਿਆ ਸਰਕਾਰ ਨੇ। ਪਰ ਹੁਣ ਸੋਚਣ ਵਾਲੀ ਗੱਲ ਇਹ ਆ ਕਿ ਹੁਣ ਦੇਖੋ ਅੱਜ ਕੱਲ੍ਹ ਦੇ ਵਿੱਚ ਵਿੱਚ, ਇਸ ਵੀਕ ਦੇ ਵਿੱਚ ਵਿੱਚ ਫੈਸਲਾ ਆ ਜਾਣਾ ਨੈਸ਼ਨਲਿਟੀ ਲਾਅ ਦੇ ਉੱਤੇ। ਹੁਣ ਦੇਖੋ ਤੁਹਾਡੀਆਂ ਦੁਆਵਾਂ ਕੰਮ ਕਰਦੀਆਂ ਜਾਂ ਨਹੀਂ ਕਰਦੀਆਂ। ਅਗਰ ਇਹ ਚੇਂਜ ਨਹੀਂ ਹੋਇਆ, ਸੇਮ ਡਿਟੋ ਰਿਹਾ, ਤਾਂ ਤੁਹਾਡੀਆਂ ਮਿਹਨਤਾਂ, ਤੁਹਾਡੇ ਸੁਪਨਿਆਂ ਦੇ ਉੱਪਰ ਪਾਣੀ ਫਿਰ ਜਾਣਾ। ਅਗਰ ਥੋੜਾ ਬਹੁਤਾ ਚੇਂਜ ਹੋ ਗਿਆ, ਇਹਦੇ ਉੱਪਰ ਹੇਰ ਫੇਰ ਕੀਤੇ ਗਏ, ਤਾਂ ਸਮਝ ਲੈਣਾ ਤੁਹਾਡੀਆਂ ਦੁਆਵਾਂ ਨੂੰ ਬੂਰ ਲੱਗ ਗਿਆ, ਰੱਬ ਨੇ ਤੁਹਾਡੀ ਸੁਣ ਲਈ। ਬਾਕੀ ਦੇਖੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਬਾਰੇ ਕੋਈ ਵੀ ਅਪਡੇਟ ਆਂਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਹੁਣ ਦੇਖ ਲਓ, ਤੁਹਾਡੇ ਲਈ ਦਸ ਸਾਲ ਤੇ ਸੀਪੀਐਲ ਕੰਟਰੀਜ਼ ਲਈ ਸੱਤ ਸਾਲ। ਸੀਪੀਐਲ ਕੰਟਰੀ ਤੁਹਾਨੂੰ ਪਤਾ ਹੀ ਹੈ ਜਿੱਥੇ ਪੁਰਤਗਾਲ ਦੀ ਲੈਂਗੁਏਜ ਬੋਲੀ ਜਾਂਦੀ ਆ, ਤੇ ਦਸ ਸਾਲ ਆਪਣੇ ਲਈ ਜਿਹੜੇ ਆਪਾਂ ਏਸ਼ੀਅਨ ਲੋਕ ਆ ਜਾਂ ਥਰਡ ਕੰਟਰੀ ਦੇ ਆ ਜਿੱਥੇ ਪੁਰਤਗੀਜ਼ ਨਹੀਂ ਬੋਲੀ ਜਾਂਦੀ, ਸੋ ਉਹਨਾਂ ਲਈ ਦਸ ਸਾਲ ਹੋਏਗਾ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਗੋਲਡਨ ਵੀਜ਼ੇ ਵਾਲਿਆਂ ਦਾ ਕੀ ਹੋਏਗਾ, ਜਿਨ੍ਹਾਂ ਨੇ ਵਿਚਾਰੇ ਨੇ ਇੰਨਾ ਇੰਨਾ ਪੈਸਾ ਇਨਵੈਸਟ ਕੀਤਾ, ਔਰ ਆਪਣਿਆਂ ਦਾ ਕੀ ਹੋਏਗਾ ਜਿਨ੍ਹਾਂ ਦੇ ਪੂਰਾ ਟਾਈਮ ਇੱਥੇ ਸਪੈਂਡ ਕੀਤੇ ਆ ਛੇ ਛੇ ਸੱਤ ਸਾਲ, ਵੀ ਚਲੋ ਕੋਈ ਨਹੀਂ ਨੈਸ਼ਨਲਿਟੀ ਮਿਲੇਗੀ। ਉਹ ਸਾਰਿਆਂ ਨਾਲ ਕਿਤੇ ਨਾ ਕਿਤੇ ਧੱਕਾ ਹੋ ਰਿਹਾ। ਸੋ ਇਸ ਦੇ ਬਾਰੇ ਮੈਨੂੰ ਲੱਗਦਾ ਸਰਕਾਰ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ, ਵਿੱਚ ਦਾ ਕੋਈ ਰਸਤਾ ਕੱਢਣਾ ਚਾਹੀਦਾ, ਇੰਨਾ ਧੱਕਾ ਨਹੀਂ ਕਰਨਾ ਚਾਹੀਦਾ। ਪਹਿਲਾਂ ਹੀ ਬਹੁਤ ਲਾ ਠੋਕ ਚੁੱਕੀ ਆ ਸਰਕਾਰ, ਤੇ ਹੁਣ ਨਹੀਂ ਉਹਨਾਂ ਨੂੰ ਕੋਈ ਵੀ ਇਦਾਂ ਦਾ ਥੋਪਣਾ ਚਾਹੀਦਾ ਜਿਹਦੇ ਨਾਲ ਇਮੀਗ੍ਰਾਂਟਸ ਨੂੰ ਸੁਪਨੇ ਉਹਨਾਂ ਦੇ ਟੁੱਟਣ ਜਾਂ ਡੀਮੋਟੀਵੇਸ਼ਨ ਹੋਣ। ਬਾਕੀ ਜੋ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਹਾਡਾ ਵੀ ਕੀ ਵਿਚਾਰ ਆ ਇਸ ਦੇ ਉੱਪਰ, ਕੀ ਰਾਏ ਆ, ਜਰੂਰ ਦੱਸਿਓ, ਔਰ ਕੀ ਕਹਿਣਾ ਚਾਹੁੰਦੇ ਆ ਜਰੂਰ ਆਪਣੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਜਰੂਰ ਲਿਖਿਓ। ਔਰ ਵੀਡੀਓ ਥੋੜੀ ਜਿਹੀ ਵੀ ਹੈਲਪਫੁਲ ਰਹੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ। ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.